ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਮੰਡੀ ਗੋਬਿੰਦਗੜ੍ਹ। ਇੱਥੇ ਮੇਲਾ ਲੱਗਿਆ ਹੋਇਆ Dubai carnival. ਬਹੁਤ ਖੂਬਸੂਰਤ ਇਹ ਮੇਲਾ ਹੈ, ਦੇਖਣ ਵਾਲਾ ਮੇਲਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਸਾਰਾ ਕਾਰਨੀਵਲ ਦਿਖਾਵਾਂਗੇ। ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ ਇਸ ਮੇਲੇ ਦੇ ਅੰਦਰ ਜਾਣ ਲਈ ਟਿਕਟ ਲੱਗਦੀ ਹੈ, ਉਹ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਵਾਂਗੇ ਕਿ ਕਿੰਨੀ ਟਿਕਟ ਹੈ। ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹੋ। ਬਾਕੀ ਆਹ ਸਾਰਾ ਮੇਲੇ ਦਾ ਬਾਹਰਲਾ ਵਿਊ ਆ। ਇਸ ਮੇਲੇ ਦੇ ਵਿੱਚ ਬੁਰਜ ਖਲੀਫਾ ਬਣਾਇਆ ਹੋਇਆ, ਦੁਬਈ ਵਾਲਾ ਸਾਰਾ ਵਿਊ, ਦੁਬਈ ਵਾਲੀ ਸਾਰੀ ਲੁੱਕ ਇਸ ਮੇਲੇ ਨੂੰ ਦਿੱਤੀ ਗਈ ਆ। ਆਪਾਂ ਟਿਕਟ ਲੈ ਲਈ, ਚੱਲਦੇ ਹਾਂ ਆਪਾਂ ਕਾਰਨੀਵਲ ਦੇ ਅੰਦਰ ਐਂਟਰੀ ਕਰਦੇ ਹਾਂ, ਦੇਖਦੇ ਹਾਂ ਕੀ ਕੀ ਹੈ ਇਸ ਕਾਰਨੀਵਲ ਦੇ ਅੰਦਰ। ਬਾਕੀ 30 ਰੁਪਏ ਇੱਕ ਜਾਣੇ ਦੀ ਟਿਕਟ ਲੱਗੀ ਹੈ ਇਸ ਕਾਰਨੀਵਲ ਨੂੰ ਦੇਖਣ ਦੇ ਲਈ। ਸ਼ਾਮ 4 ਵਜੇ ਤੋਂ ਇਹ ਕਾਰਨੀਵਲ ਆ ਜਿਹੜਾ ਸ਼ੁਰੂ ਹੋ ਜਾਂਦਾ ਹੈ, ਰਾਤ 9-10 ਵਜੇ ਤੱਕ ਚੱਲਦਾ ਹੈ। ਬਾਕੀ ਅੰਦਰ ਚੱਲਦੇ ਹਾਂ, ਸਾਹਮਣੇ ਆ ਪੌੜੀਆਂ ਚੜ੍ਹ ਕੇ ਰਸਤਾ, ਇੱਥੋਂ ਦੀ ਆਪਾਂ ਐਂਟਰੀ ਕਰਦੇ ਹਾਂ, ਦੇਖਦੇ ਹਾਂ ਸਾਰਾ ਕਾਰਨੀਵਲ। ਆਹ ਮੇਨ ਐਂਟਰੀ ਬਣਾਈ ਹੋਈ ਹੈ ਕਾਰਨੀਵਲ ਦੀ ਅਤੇ ਸਾਹਮਣੇ welcome ਲਿਖਿਆ ਹੋਇਆ। ਕਾਰਨੀਵਲ ਵਾਲਿਆਂ ਨੇ ਆਪਣਾ welcome ਕੀਤਾ ਮੇਲੇ ਦੇ ਵਿੱਚ ਐਂਟਰ ਹੁੰਦੇ ਸਾਰ ਹੀ। ਬਾਕੀ ਜਿਹੜੀ ਐਂਟਰੀ ਹੈ ਇਸ ਕਾਰਨੀਵਲ ਦੀ ਬਹੁਤ ਖੂਬਸੂਰਤ ਹੈ, ਬਹੁਤ ਸੋਹਣੀ ਇਹਨੂੰ ਲੁੱਕ ਆ ਜਿਹੜੀ ਦਿੱਤੀ ਗਈ ਹੈ ਅਤੇ ਫੋਟੋਆਂ ਖਿੱਚਣ ਨੂੰ ਬਹੁਤ ਵਧੀਆ ਕਾਰਨੀਵਲ ਦਾ ਜਿਹੜਾ ਫਰੰਟ ਵਿਊ ਆ। ਅਤੇ ਅੰਦਰ ਚੱਲਦੇ ਹਾਂ ਆਪਾਂ ਅੱਗੇ। ਐਵੇਂ ਪੁਲ ਬਣਿਆ ਹੋਇਆ ਅਤੇ ਸਾਰੀ ਦੁਬਈ ਵਾਲੀ ਲੁੱਕ ਦਿੱਤੀ ਗਈ ਹੈ ਅਤੇ ਜਿਹੜਾ ਇਹ ਕਾਰਨੀਵਲ ਆ ਇਹਦਾ ਨਾਮ ਵੀ ਦੁਬਈ ਥੀਮ ਕਾਰਨੀਵਲ ਆ ਜਿਹੜਾ ਉਹ ਰੱਖਿਆ ਹੋਇਆ। ਬਾਕੀ ਤੁਸੀਂ ਆਹ ਸਾਰਾ ਦੇਖ ਸਕਦੇ ਹੋ ਆਲੇ ਦੁਆਲੇ ਦਾ ਵਿਊ, ਸਾਹਮਣੇ ਝੂਲੇ ਵੀ ਲੱਗੇ ਹੋਏ ਨੇ, ਕਾਫੀ ਹੋਰ ਸਟਾਲਾਂ ਖਾਣ ਪੀਣ ਵਾਲੀਆਂ। ਆਹ ਬੁਰਜ ਖਲੀਫਾ ਦੇਖ ਸਕਦੇ ਹੋ, ਇਹ ਵੀ ਆਪਾਂ ਨੇੜੋਂ ਜਾ ਕੇ ਤੁਹਾਨੂੰ ਦਿਖਾਵਾਂਗੇ। ਅਤੇ ਚੱਲਦੇ ਹਾਂ ਆਪਾਂ, ਆਹ ਸਾਰੀ ਐਂਟਰੀ ਹੈ, ਪੁਲ ਬਣਾਇਆ ਗਿਆ ਆਹ ਵੀ ਬਹੁਤ ਖੂਬਸੂਰਤ ਹੈ, ਦੇਖ ਸਕਦੇ ਹੋ ਜਿਵੇਂ ਤੁਸੀਂ। ਅਤੇ ਬਾਕੀ ਰਾਤ ਦਾ ਵਿਊ ਵੀ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ, ਜਦੋਂ ਲਾਈਟਾਂ ਚੱਲ ਜਾਣਗੀਆਂ ਉਦੋਂ ਹੋਰ ਵੀ ਸੋਹਣਾ ਵਿਊ ਲੱਗੂਗਾ ਇੱਥੇ ਦਾ ਸਾਰਾ। ਅਤੇ ਆਹ ਸਾਰਾ ਦੇਖ ਸਕਦੇ ਹੋ, ਕਾਫੀ ਖੁੱਲ੍ਹਾ ਗਰਾਊਂਡ ਆ ਇਹ ਜਿੱਥੇ ਕਾਰਨੀਵਲ ਲੱਗਿਆ ਹੋਇਆ ਮੰਡੀ ਗੋਬਿੰਦਗੜ੍ਹ ਦੇ ਵਿੱਚ। ਬਹੁਤ ਵੱਡੇ ਵੱਡੇ ਝੂਲੇ, ਚੰਡੋਲ, ਬਾਕੀ ਹੋਰ ਇੰਜੋਇਮੈਂਟ ਲਈ ਕਾਫੀ ਸਾਰੀਆਂ ਚੀਜ਼ਾਂ ਹੈਗੀਆਂ ਨੇ ਇਸ ਮੇਲੇ ਦੇ ਵਿੱਚ, ਵੱਡਿਆਂ ਵਾਸਤੇ ਵੀ, ਛੋਟਿਆਂ ਵਾਸਤੇ ਵੀ। ਬਾਕੀ ਆਹ ਰਸਤਾ ਜਾਂਦਾ ਇਸ ਮੇਲੇ ਦੇ ਅੰਦਰ ਨੂੰ। ਚੱਲਦੇ ਹਾਂ ਆਪਾਂ ਮੇਲੇ 'ਚ ਐਂਟਰੀ ਕਰਦੇ ਹਾਂ। ਬਾਕੀ ਕਾਫੀ ਖੁੱਲ੍ਹਾ ਇਹ ਗਰਾਊਂਡ ਆ ਜਿੱਥੇ ਇਹ ਮੇਲਾ ਸਾਰਾ ਲੱਗਿਆ ਹੋਇਆ ਅਤੇ ਬਹੁਤ ਖੂਬਸੂਰਤ ਨਜ਼ਾਰਾ ਇਸ ਮੇਲੇ ਦਾ। ਤੁਸੀਂ ਬੁਰਜ ਖਲੀਫਾ ਵੀ ਦੇਖ ਸਕਦੇ ਹੋ, ਬੁਰਜ ਖਲੀਫਾ ਬਣਾਇਆ ਹੋਇਆ ਅਤੇ ਚੰਡੋਲ, ਝੂਲੇ, ਹੋਰ ਕਾਫੀ ਕੁਛ ਇਸ ਮੇਲੇ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਜਿਹੜਾ ਮਿਲੂਗਾ। ਬਾਕੀ ਜਿਹੜਾ ਇਹਦਾ ਫਰੰਟ ਵਿਊ ਆ ਮੇਲੇ ਦਾ, ਇਸ ਤਰ੍ਹਾਂ ਲੱਗਦਾ ਕਿ ਆਪਾਂ ਕਿਸੇ ਬਾਹਰਲੀ ਕੰਟਰੀ ਦੇ ਵਿੱਚ ਆ ਗਏ ਹੁੰਦੇ ਹਾਂ।
ਬੁਰਜ ਖਲੀਫੇ ਦੇ ਬਿਲਕੁਲ ਨੇੜੇ ਆ ਗਏ ਆਪਾਂ। ਆਹ ਬੁਰਜ ਖਲੀਫਾ ਬਣਾਇਆ ਹੋਇਆ ਇੱਥੇ, ਬਹੁਤ ਸੋਹਣਾ ਵਿਊ ਹੈ ਤੇ ਕਾਫੀ ਸੋਹਣਾ ਕਾਰਨੀਵਲ ਹੈ ਇਹ। ਲੋਕੇਸ਼ਨ ਬਹੁਤ ਸੋਹਣੀ ਆ ਫੋਟੋਆਂ ਖਿੱਚਣ ਨੂੰ। ਹਲੇ ਤਾਂ ਜਦੋਂ ਲਾਈਟਾਂ ਚੱਲ ਪਈਆਂ ਇੱਥੇ ਹੋਰ ਵੀ ਸੋਹਣਾ ਸਾਰਾ ਨਜ਼ਾਰਾ ਹੋ ਜਾਣਾ। ਸਾਰਿਆਂ ਦੇ ਇੱਥੇ ਬੱਲਬੀਆਂ ਫਿੱਟ ਕੀਤੀਆਂ ਹੋਈਆਂ ਨੇ, ਇਹਦੇ ਉੱਪਰ ਵੀ ਤੇ ਆਹ ਬੁਰਜ ਖਲੀਫਾ ਦੇ ਉੱਪਰ ਵੀ।
ਜਦੋਂ ਲਾਈਟਾਂ ਚੱਲ ਪੈਣਗੀਆਂ ਉਦੋਂ ਤੋਂ ਵੀ ਸੋਹਣਾ ਵਿਊ ਹੋ ਜਾਣਾ ਇਹਦਾ। ਬਾਕੀ ਇੱਧਰ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਇਹ ਵੀ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਚੱਲ ਕੇ। ਤੇ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਚੰਡੋਲ ਵੀ ਲੱਗੇ ਹੋਏ ਨੇ, ਵੱਡੇ ਵੱਡੇ ਇੱਥੇ ਝੂਲੇ ਨੇ ਜਿਹੜੇ ਉਹ ਲੱਗੇ ਹੋਏ ਨੇ। ਤੇ ਚੱਲਦੇ ਹਾਂ ਆਪਾਂ, ਪਹਿਲਾਂ ਤੁਹਾਨੂੰ ਝੂਲੇ ਦਿਖਾਉਂਦੇ ਹਾਂ ਜਾ ਕੇ। ਇੱਧਰ ਆ ਗੱਡੀਆਂ ਵਾਲਾ, ਜਿਹੜਾ ਗੱਡੀਆਂ ਇੱਕ ਦੂਜੇ ਦੇ ਵਿੱਚ ਮਾਰਦੇ ਹੁੰਦੇ ਨੇ। ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਆਹ ਗੱਡੀਆਂ ਨੇ ਜਿਹੜੀਆਂ ਇੱਕ ਦੂਜੇ ਦੇ ਵਿੱਚ ਮਾਰਦੇ ਹੁੰਦੇ ਨੇ। ਤੇ ਇਹਨਾਂ ਸਾਰਿਆਂ ਦੀ ਝੂਲਿਆਂ ਦੀ ਟਿਕਟ ਹੈ ਅਲੱਗ-ਅਲੱਗ, ਤੇ ਬਹੁਤ ਸਾਰੇ ਝੂਲੇ ਨੇ ਜਿਹੜੇ ਇੱਥੇ ਲੱਗੇ ਹੋਏ ਨੇ। ਆਹ ਵੀ ਦੇਖ ਸਕਦੇ ਹੋ ਤੁਸੀਂ, ਆਹ ਵੀ ਚੰਡੋਲ ਆ ਜਿਹੜਾ ਇੱਥੇ ਲੱਗਿਆ ਹੋਇਆ। ਤੇ ਇੱਧਰ ਵੀ ਆਹ ਝੂਲਾ, ਤੇ ਇਹਦੇ 'ਚ ਬੈਠੇ ਵੀ ਨੇ ਕਾਫੀ ਸਾਰੇ ਜਾਣੇ। ਦੇਖੋ ਬਿਲਕੁਲ ਸਿੱਧਾ ਹੋ ਗਿਆ, ਜਿਹੜੇ ਵਿੱਚ ਬੈਠੇ ਨੇ ਸਾਰੇ ਪੁੱਠੇ ਕਰਤੇ। ਦੇਖ ਸਕਦੇ ਹੋ ਤੁਸੀਂ, ਜਿਹੜੇ ਬੈਠੇ ਨੇ ਨਾ ਵਿੱਚ ਸਾਰੇ ਰੌਲਾ ਪਾ ਰਹੇ ਨੇ ਹੁਣ। ਲਓ ਜੀ, ਜ਼ੂਮ ਕਰਕੇ ਦਿਖਾਉਣੇ ਆਗੇ ਆਪਾਂ। ਆਹ ਲੈ, ਲਓ ਜੀ, ਇਸ ਤਰ੍ਹਾਂ ਦੇ ਝੂਲੇ ਨੇ carnival ਦੇ ਵਿੱਚ, ਦੇਖ ਸਕਦੇ ਹੋ ਜੀ ਤੁਸੀਂ। ਬਾਕੀ ਹੋਰ ਆਪਾਂ ਸਾਰੇ ਝੂਲੇ ਦਿਖਾਉਣੇ ਆ। ਬੱਚਿਆਂ ਵਾਲੇ ਵੀ ਝੂਲੇ ਨੇ, ਦੇਖੋ। ਆਹ ਲਓ, ਆਹ ਛੋਟੇ ਬੱਚਿਆਂ ਵਾਲੇ ਝੂਲੇ ਆ ਗਏ ਸਾਰੇ, ਛੋਟੇ ਛੋਟੇ ਝੂਲੇ। ਆ ਇੱਧਰ ਕਿਸ਼ਤੀਆਂ ਆ ਗਈਆਂ ਛੋਟੀਆਂ ਛੋਟੀਆਂ, ਉਹ ਬੱਚੇ ਦੋ ਦੇਖੋ ਕਿਸ਼ਤੀ ਚਲਾ ਵੀ ਰਹੇ ਨੇ ਦੋ ਬੱਚੇ। ਵੱਡਿਆਂ ਵਾਲੇ ਵੀ ਝੂਲੇ ਹੈਗੇ ਨੇ ਇਹ carnival ਦੇ ਵਿੱਚ, ਛੋਟਿਆਂ ਵਾਲੇ ਵੀ ਹੈਗੇ ਨੇ। ਸਾਰਿਆਂ ਵਾਸਤੇ ਪੂਰਾ ਇੰਜੋਇਮੈਂਟ ਹੈ, ਇੰਜੋਏ ਤੁਸੀਂ ਕਰ ਸਕਦੇ ਹੋ। ਹਰੇਕ ਦੀ ਅਲੱਗ-ਅਲੱਗ ਟਿਕਟ ਹੈ, ਜਿਵੇਂ ਆਹ ਚੀਜ਼ ਦੀ ਅਲੱਗ ਟਿਕਟ ਹੈ, ਆਹ ਝੂਲੇ ਦੀ ਹੈ ਜਿਹੜੀ ਇਹਦੀ ਅਲੱਗ ਟਿਕਟ ਆ, ਇਹਦੀ ਅਲੱਗ ਹੈ। ਤੇ ਇੱਧਰ ਵੀ ਆਹ ਟ੍ਰੇਨ ਵਾਲਾ ਆ ਗਿਆ, ਤੁਸੀਂ ਦੇਖ ਸਕਦੇ ਹੋ ਜਿਵੇਂ ਆਹ ਟ੍ਰੇਨ ਬਣਾਈ ਹੋਈ ਆ, ਇਹ ਟ੍ਰੇਨ ਚੱਲਦੀ ਆ। ਉਹ ਝੂਲਾ ਕਾਫੀ ਖਤਰਨਾਕ ਆ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ, ਉਹ ਬਹੁਤ ਖਤਰਨਾਕ ਆ। ਤੇ ਇੱਧਰ ਆ ਵੀ ਬੱਚਿਆਂ ਵਾਲਾ ਆ ਗਿਆ ਸਾਹਮਣੇ, ਇਹ ਜੰਪ ਵਾਲਾ। ਵੱਡਿਆਂ ਵਾਲੇ ਝੂਲੇ ਵੀ ਹੈਗੇ ਨੇ, ਬੱਚਿਆਂ ਵਾਲੇ ਝੂਲੇ ਵੀ ਹੈਗੇ ਨੇ। ਸਾਰੇ ਜਾਣੇ ਵੱਡੇ ਛੋਟੇ ਸਾਰੇ ਇੱਕੋ carnival ਦੇ ਵਿੱਚ ਇੰਜੋਏ ਜਿਹੜਾ ਕਰ ਸਕਦੇ ਨੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਵੀ ਟ੍ਰੇਨ ਆ ਗਈ ਛੋਟੇ ਬੱਚਿਆਂ ਵਾਲੀ। ਤੇ ਇੱਧਰਲਾ ਸੈਕਸ਼ਨ ਆ ਜਿਹੜਾ ਸਾਰਾ ਛੋਟੇ ਬੱਚਿਆਂ ਵਾਲਾ ਇਹ।
ਉਧਰ ਸਾਹਮਣੇ ਵੀ ਦੇਖੋ ਜਿਵੇਂ ਝੂਲੇ ਚੱਲ ਰਹੇ ਨੇ। ਲਓ ਜੀ, ਤੇ ਇੱਥੋਂ ਵਿਊ ਦੇਖੋ ਕਿੰਨਾ ਸੋਹਣਾ ਬਣਦਾ। ਪਿੱਛੇ ਜਿਹੜਾ ਬੁਰਜ ਖਲੀਫਾ ਦਿਖਦਾ, ਐਂ ਲੱਗਦਾ ਜਿਵੇਂ ਆਪਾਂ ਕਿਸੇ ਬਾਹਰਲੀ ਕੰਟਰੀ ਦੇ ਵਿੱਚ ਆ ਗਏ ਹੁੰਨੇ ਆ। ਪਿੱਛੋਂ ਬੁਰਜ ਖਲੀਫਾ ਦੇਖੋ ਕਿੰਨਾ ਸੋਹਣਾ ਵਿਊ ਲੱਗਦਾ। ਲੈ ਕੁਝ ਬੱਦਲ ਆ ਗਏ ਨਾ, ਮੌਸਮ ਅੱਜ ਬੱਦਲਾਂ ਵਾਲਾ, ਮਾਹੌਲ ਪੂਰਾ ਘੈਂਟ ਬਣਿਆ ਹੋਇਆ carnival ਦੇ ਵਿੱਚ। ਲੈ ਵੀ ਜ਼ਰੂਰ ਵਿਜ਼ਿਟ ਕਰਿਓ ਇੱਥੇ, ਪੂਰਾ ਵਧੀਆ ਇੰਜੋਇਮੈਂਟ ਦੇ ਵਾਸਤੇ। ਆ ਵੀ ਝੂਲੇ ਨੇ, ਇਹ ਵੀ ਘੁੰਮਦੇ ਨੇ ਗੋਲ ਗੋਲ, ਤੇ ਇਸ ਤਰ੍ਹਾਂ ਦੇ ਸਾਰੇ ਝੂਲੇ ਨੇ। ਇੱਧਰ ਚੰਡੋਲ ਚੱਲ ਵੀ ਰਿਹਾ, ਬਾਕੀ ਕਿਸ਼ਤੀ ਵਾਲਾ ਝੂਲਾ ਵੀ ਹੈਗਾ। ਤੇ ਸ਼ਾਮ ਨੂੰ ਮਤਲਬ ਰਾਤ ਨੂੰ ਇਹ ਹੋਰ ਵੀ ਵਧੀਆ ਵਿਊ ਆਉਂਦਾ ਹੋਊ, ਕਿਉਂਕਿ ਲਾਈਟਾਂ ਚੱਲਦੀਆਂ ਹੁੰਦੀਆਂ ਨੇ ਨਾ ਸਾਰੇ ਕਿਤੇ। ਆ ਦੇਖੋ ਚੰਡੋਲ ਚੱਲ ਰਿਹਾ। ਬਾਕੀ ਇੱਧਰ ਆ ਵੀ ਕਿਸ਼ਤੀ, ਤੇ ਇੱਧਰੋਂ ਸਾਰਾ ਆਪਾਂ ਤੁਹਾਨੂੰ ਵਿਊ ਦਿਖਾਤਾ। ਆ ਵੀ ਇੱਧਰ ਗੰਨ ਵਾਲਾ ਦੇਖੋ, ਗੰਨ ਨਾਲ ਸ਼ਾਟ ਲਾਉਣ ਵਾਲਾ, ਬੁਲਬੁਲੇ ਬੰਨੇ ਹੋਏ ਨੇ ਇੱਥੇ। ਲਓ ਵੀ ਦੇਖ ਸਕਦੇ ਹੋ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੇਮਸ ਨੇ ਇੱਥੇ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਆਹ ਦੇਖ ਸਕਦੇ ਹੋ ਤੁਸੀਂ, ਆਹ ਵੀ ਛੋਟੇ ਬੱਚਿਆਂ ਵਾਲੀ ਹੈ। ਤੇ ਹੋਰ ਵੀ ਝੂਲੇ ਹੈਗੇ ਨੇ, ਉਹ ਵੀ ਆਪਾਂ ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਆ। ਆਹ ਆ ਗਏ ਦੇਖੋ ਜਿਵੇਂ ਮੋਟਰਸਾਈਕਲ ਵਾਲੇ। ਤੇ ਪਿੱਛੇ ਦਾ ਵਿਊ ਬਹੁਤ ਸੋਹਣਾ ਯਾਰ ਇੱਥੋਂ। ਲੈ ਆਹ ਤਾਂ ਐਂ ਲੱਗਦਾ ਜਿਵੇਂ ਕਿਸੇ ਬਾਹਰਲੇ ਦੇਸ਼ 'ਚ ਆ ਗਏ ਹੁੰਦੇ ਆ, ਸੱਚੀ ਐਂ ਲੱਗਦਾ ਵੀ ਦੁਬਈਓ ਆ ਗਏ। ਲੈ ਬਹੁਤ ਸੋਹਣਾ ਵਿਊ ਬਣਦਾ ਇੱਥੋਂ। ਆਪਾਂ ਫੋਟੋਆਂ ਵੀ ਖਿੱਚਾਂਗੇ ਇੱਥੇ ਖੜ ਕੇ ਬਾਅਦ ਚੋਂ। ਬਾਕੀ ਇਹ ਝੂਲੇ ਦੇਖ ਸਕਦੇ ਹੋ ਬੱਚਿਆਂ ਵਾਲੇ, ਮੋਟਰਸਾਈਕਲ ਆ, ਜੀਪ ਆ ਗਈ ਗੋਲ ਗੋਲ ਘੁੰਮਦੀ ਹੈ ਵੀ ਚਲਾਉਣ ਨੂੰ। ਤੇ ਉਹ ਬੱਚੇ ਹਲੇ ਵੀ ਲੈ ਕਿਸ਼ਤੀ ਦੇ ਵਿੱਚ ਲੱਗੇ ਹੋਏ ਨੇ, ਇੰਜੋਏ ਕਰ ਰਹੇ ਨੇ। ਆਹ ਆ ਗਿਆ, ਆ ਵੀ ਬੱਚਿਆਂ ਵਾਲਾ ਆ ਗਿਆ ਗੋਲ ਗੋਲ ਘੁੰਮਣ ਵਾਲਾ ਝੂਲਾ। ਤੇ ਉਹ ਜਿਹੜਾ ਝੂਲਾ ਨਾ ਸਾਹਮਣੇ, ਇਹ ਬਹੁਤ ਖਤਰਨਾਕ ਆ, ਬਿਲਕੁਲ ਸਿੱਧਾ ਹੋ ਜਾਂਦਾ ਦੇਖੋ ਐ। ਲੈ ਤੇ ਇਧਰਲੇ ਵਾਲੇ ਪਾਸੇ ਵੀ ਆ ਜੰਪ ਵਾਲੇ ਝੂਲੇ ਆ ਗਏ, ਆਹ ਵੀ ਦੇਖ ਸਕਦੇ ਹੋ ਤੁਸੀਂ, ਬੱਚਿਆਂ ਵਾਲੇ ਝੂਲੇ ਨੇਗੇ। ਤੇ ਝੂਲੇ ਵਾਲਾ ਇਹ ਸੈਕਸ਼ਨ ਅਲੱਗ ਆ। ਬਾਕੀ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ, ਖਾਣ ਪੀਣ ਵਾਲੀਆਂ ਵੀ ਲੱਗੀਆਂ ਹੋਈਆਂ ਨੇ ਇੱਥੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਵੀ ਟ੍ਰੇਨ ਆ ਗਈ ਬੱਚਿਆਂ ਵਾਲੀ। ਬਹੁਤ ਸੋਹਣਾ ਵਿਊ ਬਣ ਰਿਹਾ ਇੱਥੋਂ ਵੀ, ਪਿੱਛੇ ਚੰਡੋਲ ਚੱਲ ਰਿਹਾ, ਮੂਹਰੇ ਟ੍ਰੇਨ ਘੁੰਮ ਰਹੀ ਆ। ਤੇ ਇਹਨਾਂ ਦੀਆਂ ਅਲੱਗ-ਅਲੱਗ ਟਿਕਟਾਂ ਹੁੰਦੀਆਂ ਨੇ, ਕਿਸੇ ਦੀ 30 ਰੁਪਏ, 40 ਰੁਪਏ ਹੈ ਨਾ। ਉਹ ਤੁਸੀਂ ਇੱਥੇ ਆ ਕੇ ਮਤਲਬ ਕਨਫਰਮ ਕਰ ਲਿਓ, ਪਤਾ ਕਰ ਲਿਓ। ਤੇ ਜਿਵੇਂ ਚੰਡੋਲ ਦੀ ਅਲੱਗ ਤੋਂ ਟਿਕਟ ਹੁੰਦੀ ਆ, ਕਿਸੇ ਨੇ 60 ਰੁਪਏ, 70 ਰੁਪਏ, 50 ਰੁਪਏ, ਐਵੇਂ ਇੱਥੇ ਜਿਹੜੀਆਂ ਟਿਕਟਾਂ ਉਹ ਰੱਖੀਆਂ ਹੁੰਦੀਆਂ ਨੇ।
ਤੇ ਇੱਧਰ ਭੂਤ ਬੰਗਲਾ ਵੀ ਹੈਗਾ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਭੂਤ ਬੰਗਲਾ ਵੀ ਬਣਿਆ ਹੋਇਆ ਇੱਥੇ।
ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਭੂਤ ਬੰਗਲਾ, ਅਤੇ ਭੂਤ ਬੰਗਲੇ ਦੀ ਵੀ ਅਲੱਗ ਤੋਂ ਟਿਕਟ ਹੈ, ਉੱਥੇ ਲਿਖ ਕੇ ਟਿਕਟ ਦਾ ਪ੍ਰਾਈਜ਼ ਵੀ ਹੈ ਜਿਹੜਾ ਦੱਸਿਆ ਗਿਆ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਅਤੇ ਕਾਫੀ ਡਰਾਵਣੀਆਂ ਡਰਾਵਣੀਆਂ ਆਵਾਜ਼ਾਂ ਇੱਥੋਂ ਆ ਰਹੀਆਂ ਨੇ, ਭੂਤ ਬੰਗਲੇ ਦੇ ਸਾਹਮਣੇ ਖੜ੍ਹ ਕੇ ਆਵਾਜ਼ਾਂ ਸੁਣਦੀਆਂ ਨੇ। ਅਤੇ ਇੱਕ ਗੇਟ ਆ, ਉਹ ਗੇਟ ਦੇ ਅੰਦਰ ਜਾ ਕੇ ਭੂਤ ਬੰਗਲਾ ਜਿਹੜਾ ਬਣਿਆ ਹੋਇਆ ਸਾਰਾ ਤੁਸੀਂ ਦੇਖ ਸਕਦੇ ਹੋ ਸਾਰਾ। ਆਹ ਸਾਰਾ ਬਾਹਰਲਾ ਵਿਊ ਆ ਭੂਤ ਬੰਗਲੇ ਦਾ। ਅਤੇ ਆਹ ਦੇਖੋ, ਇੱਥੇ ਟਿਕਟ ਦਾ ਪ੍ਰਾਈਜ਼ ਵੀ ਜਿਹੜਾ ਲਿਖਿਆ ਹੋਇਆ ਪੋਸਟਰ 'ਤੇ 50 ਰੁਪਈਏ ਪ੍ਰਤੀ ਵਿਅਕਤੀ, ਯਾਨੀ ਕਿ 50 ਰੁਪਈਏ ਇੱਕ ਜਾਣੇ ਦੇ ਨੇ, ਇੱਕ ਵਨ ਪਰਸਨ ਦੇ 50 ਰੁਪਈਏ ਲੱਗਦੇ ਨੇ। ਇਸੇ ਤਰ੍ਹਾਂ ਹੋਰ ਝੂਲਿਆਂ ਦੀਆਂ ਵੀ ਇੱਥੇ ਐਵੇਂ ਟਿਕਟਾਂ ਨੇਗੀਆਂ, ਕਿਸੇ ਦੀ 40 ਰੁਪਈਏ, 30 ਰੁਪਈਏ। ਭੂਤ ਬੰਗਲੇ ਦੇ ਨਾਲ ਹੀ ਆਹ ਬੱਚਿਆਂ ਵਾਲੇ ਝੂਲੇ ਬਣੇ ਹੋਏ ਨੇ, ਅਤੇ ਆਹ ਵੀ ਇੱਕ ਜਿਵੇਂ ਪਾਰਕ ਹੁੰਦਾ ਨਾ, ਇੱਕ ਘਰ ਦੀ ਤਰ੍ਹਾਂ ਬਣਿਆ ਹੋਇਆ, ਦੇਖ ਸਕਦੇ ਹੋ ਜਿਵੇਂ ਤੁਸੀਂ, ਬਹੁਤ ਖੂਬਸੂਰਤ ਹੈ ਬੱਚਿਆਂ ਵਾਲਾ ਝੂਲਾ ਇਹ।
ਆਹ ਵੀ ਨਿਸ਼ਾਨੇ ਲਾਉਣ ਵਾਲਾ ਆ ਗਿਆ, ਦੇਖੋ ਆਹ ਗੰਨਾਂ ਪਈਆਂ ਨੇ ਤੇ ਸਾਹਮਣੇ ਇੱਥੇ ਸਮਾਨ ਆ, ਜਿਹੜੇ ਸਮਾਨ ਤੇ ਵੀ ਨਿਸ਼ਾਨਾ ਲੱਗਿਆ ਉਹ ਮੇਰੇ ਖਿਆਲ 'ਚ ਨਾਲ ਮਿਲੂਗਾ। ਤੇ ਆਹ ਵੀ ਆ ਗਈਆਂ ਸਟਾਲਾਂ। ਆਹ ਦੇਖੋ ਬਾਲ, ਗਲਾਸਾਂ ਦੇ ਬਾਲ ਮਾਰ ਸਕਦੇ ਆਂਗੇ ਆਪਾਂ, ਜਿਹਨੇ ਨਿਸ਼ਾਨਾ ਲਾਇਆ ਹਨਾ ਉਹਨੂੰ ਇਨਾਮ ਹੁੰਦੇ ਨੇ ਅਲੱਗ ਤੋਂ। ਬਾਕੀ ਆ ਵੀ ਇਹ 'ਚ ਗੋਲ ਚੱਕਰ ਰਿੰਗ ਪਾਉਣੀ ਹੁੰਦੀ ਆ, ਜਿਹੜੀ ਚੀਜ਼ 'ਚ ਵੀ ਰਿੰਗ ਪੈ ਗਈ ਉਹ ਤੁਹਾਨੂੰ ਮਿਲ ਜੂਗੀ। ਬਹੁਤ ਸਾਰੀਆਂ ਚੀਜ਼ਾਂ ਨੇਗੀਆਂ ਇੱਥੇ, ਜਿਵੇਂ ਫਰੂਟੀਆਂ, ਕੋਲਗੇਟ, ਬਿਸਕੁਟ ਦੀਆਂ ਡੱਬੀਆਂ, ਪੈਸੇ ਵੀ ਨੇ ਕਿਤੇ ਕਿਤੇ ਦੇਖ ਸਕਦੇ ਹੋ ਤੁਸੀਂ, ਜਿਵੇਂ 50 ਦਾ ਨੋਟ ਪਿਆ ਹਨਾ, ਆ 20 ਦਾ ਨੋਟ ਵੀ ਪਿਆ, ਕਾਫੀ ਕੁਛ ਆ ਇੱਥੇ। ਇਸ ਤਰ੍ਹਾਂ ਦੀਆਂ ਗੇਮਸ ਇੱਥੇ ਬਹੁਤ ਸਾਰੀਆਂ ਹੈਗੀਆਂ ਨੇ। ਆਹ ਦੂਸਰੀਆਂ ਸਟਾਲਾਂ ਆ ਗਈਆਂ, ਜਿਵੇਂ ਭਾਂਡੇ ਵਗੈਰਾ ਹਨਾ, ਬਹੁਤ ਸੋਹਣੇ ਸੋਹਣੇ ਤਰੀਕੇ ਦੀਆਂ ਪਲੇਟਾਂ ਦੇਖ ਸਕਦੇ ਹੋ ਇੱਥੇ ਤੁਸੀਂ। ਬਹੁਤ ਸੋਹਣਾ ਸਮਾਨ ਆ ਜਿਹੜਾ ਆਇਆ ਹੋਇਆ, ਇਹਨਾਂ ਦੇ ਉੱਪਰ ਬਹੁਤ ਸੋਹਣੀ ਕਲਾ ਜਿਹੜੀ ਕੀਤੀ ਹੋਈ ਆ। ਲਓ ਦੇਖੋ, ਬਹੁਤ ਸੋਹਣੇ ਸੋਹਣੇ ਇਹ ਬਰਤਨ ਨੇ ਜਿਹੜੇ ਬਣਾਏ ਹੋਏ ਨੇ ਉਰੇ। ਹਾਂ, ਕੱਪ ਦੇਖ ਸਕਦੇ ਹੋ ਤੁਸੀਂ। ਲਓ ਜੀ, ਬਾਕੀ ਆ ਇੱਧਰ ਪਲੇਟਾਂ ਬਹੁਤ ਵਧੀਆ ਨੇ। ਆ ਹੋਰ ਸਾਰਾ ਸਮਾਨ ਆ ਗਿਆ, ਟੱਬ, ਕੁਰਸੀਆਂ ਜਿਹੜਾ ਘਰਾਂ 'ਚ ਵਰਤਣ ਵਾਲਾ, ਇੱਥੇ 100 ਰੁਪਏ ਸੇਲ ਵੀ ਲਿਖੀ ਹੋਈ ਆ ਦੇਖੋ। ਬਾਕੀ ਹੋਰ ਕਾਫੀ ਸਮਾਨ ਆ ਗਿਆ, ਬੋਟਲਾਂ, ਬਾਕਸ, ਕਾਫੀ ਤਰੀਕੇ ਦਾ ਇੱਥੇ ਸਮਾਨ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ। ਆਹ ਦੇਖੋ, ਆਹ ਕੱਪੜੇ ਵਾਲੀਆਂ ਆ ਗਈਆਂ ਜਿਵੇਂ, ਲੈ ਦੇਖ ਸਕਦੇ ਹੋ ਤੁਸੀਂ, ਚੁੰਨੀਆਂ, ਦੁਪੱਟੇ ਹਨਾ, ਇਹ ਸਾਰੀ ਸੂਟਾਂ ਵਾਲੀ ਆ ਗਈ ਸਟਾਲ। ਤੇ ਇੱਧਰ ਵੀ ਕਾਫੀ ਕੁਛ ਹੈ, ਪਾਪੜ ਵਗੈਰਾ ਜਿਹੜੇ ਬਣਾਉਣ ਵਾਲੇ ਹੁੰਦੇ ਨੇ। ਉਹ ਦੇਖੋ ਬਾਈ ਵੀ ਤਲ ਕੇ ਵੀ ਦਿਖਾ ਰਿਹਾ ਲੈ, ਆਹ ਦੇ ਪਾਪੜ ਤਲਤੇ ਬਾਈ ਨੇ। ਬਹੁਤ ਕੁਛ ਇਹ ਕਾਰਨੀਵਲ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਕੱਪੜਿਆਂ ਵਾਲੀ ਆ ਗਈ ਦੇਖੋ ਸਟਾਲ ਇੱਧਰ।
ਐਵੇਂ ਅਲੱਗ ਤੋਂ ਸਾਰੀਆਂ ਇੱਥੇ ਸਟਾਲਾਂ ਨੇਗੀਆਂ ਆ, ਜਿਵੇਂ ਟੀ-ਸ਼ਰਟਾਂ ਵਗੈਰਾ ਆ ਗਈਆਂ ਹਨਾ। ਤੇ ਆ ਗਿਆ ਫੇਰ ਸਾਰਾ ਬੁਰਜ ਖਲੀਫਾ ਦਾ ਵਿਊ। ਆਹ ਕਾਫੀ ਸੋਹਣਾ ਇੱਥੇ, ਇੱਥੇ ਫੋਟੋ ਬਹੁਤ ਵਧੀਆ ਆਊਗੀ। ਤੇ ਰਾਤ ਦਾ ਵਿਊ ਵੀ ਆਪਾਂ ਇਹਦਾ ਦੇਖ ਕੇ ਜਾਵਾਂਗੇ, ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਰਾਤ ਨੂੰ ਜਿਹੜਾ ਇਹਦਾ ਵਿਊ ਆ ਉਹ ਕਿਸ ਤਰ੍ਹਾਂ ਦਾ ਲੱਗਦਾ, ਇਹ ਸਾਰਾ ਆਪਾਂ ਦਿਖਾਵਾਂਗੇ। ਤੇ ਹੋਰ ਵੀ ਇੱਧਰ ਚੱਲਦੇ ਹਾਂ ਆਪਾਂ, ਇੱਧਰ ਵੀ ਕਾਫੀ ਸਾਰੀਆਂ ਸਟਾਲਾਂ ਨੇ। ਆ ਜਿਵੇਂ ਬੁੱਕਸ ਵਾਲੀ ਸਟਾਲ ਆ ਗਈ।
ਇੱਧਰ ਆ ਗਈਆਂ ਖਾਣ ਪੀਣ ਵਾਲੀਆਂ ਸਟਾਲਾਂ। ਤੇ ਇੱਧਰ ਜਿਵੇਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਪੀਜ਼ਾ ਹੱਟ ਬਣੀ ਹੋਈ ਆ ਹਨਾ। ਪੀਜ਼ੇ ਵਾਲੀਆਂ, ਬਰਗਰ ਵਾਲੀਆਂ, ਚਾਂਪ ਵਾਲੀਆਂ ਸਾਰੀਆਂ ਸਟਾਲਾਂ ਇੱਥੇ ਹੈਗੀਆਂ ਨੇ। ਖਾਣ ਪੀਣ ਵਾਲੀਆਂ, ਜੂਸ ਵਾਲੀ ਸਟਾਲ ਵੀ ਹੈਗੀ ਆ। ਤੇ ਉੱਧਰ ਸਾਹਮਣੇ ਵਾਲੇ ਪਾਸੇ ਵੀ ਇੱਕ, ਉੱਧਰ ਚੱਲਦੇ ਹਾਂ ਆਪਾਂ, ਇਹ ਸਟਾਲ ਵੀ ਆਪਾਂ ਦਿਖਾਉਂਦੇ ਹਾਂ। ਤੇ ਇੱਥੇ ਵੀ ਬਰਗਰ, ਪੀਜ਼ਾ, ਸੈਂਡਵਿਚ, ਉਸੇ ਤਰ੍ਹਾਂ ਸਾਰਾ ਫਾਸਟ ਫੂਡ ਵਾਲੀਆਂ ਸਟਾਲਾਂ ਨੇਗੀਆਂ। ਇੱਥੇ ਟਿੱਕੀਆਂ ਹੋ ਗਈਆਂ ਜਿਵੇਂ ਹੈ ਨਾ, ਇਸ ਤਰ੍ਹਾਂ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਬਾਕੀ ਆ ਸਮਾਨ ਇਹਨਾਂ ਨੇ ਬਣਾ ਕੇ ਵੀ ਰੱਖਿਆ ਹੋਇਆ ਖਾਣ ਪੀਣ ਵਾਲਾ ਸਾਰਾ। ਤੇ ਆਹ ਆ ਗਈ ਸਟਾਲ ਜਿਵੇਂ ਇੱਥੇ ਬੱਚਿਆਂ ਦੇ ਵਾਸਤੇ ਖਾਣ ਦੇ ਲਈ ਹੈ ਨਾ, ਆਈਸਕ੍ਰੀਮਾਂ ਹੋ ਗਈਆਂ ਜਿਵੇਂ, ਸਾਰਾ ਕੁਛ ਇੱਥੇ ਤੁਹਾਨੂੰ ਮਿਲ ਜੂਗਾ, ਬਰਗਰ, ਪੀਜ਼ੇ, ਆਈਸਕ੍ਰੀਮ ਇਸ carnival ਦੇ ਵਿੱਚ। ਸ਼ਾਮ ਦਾ ਟਾਈਮ ਹੋ ਗਿਆ, ਹਨੇਰਾ ਹੋਣ ਲੱਗ ਗਿਆ ਤੇ ਸਾਰੇ ਝੂਲਿਆਂ 'ਤੇ ਲਾਈਟਾਂ ਨੇ ਜਿਹੜੀਆਂ ਉਹ ਲਾ ਦਿੱਤੀਆਂ ਨੇ। ਬਾਕੀ ਕਾਫੀ ਸੋਹਣਾ ਵਿਊ ਲੱਗਦਾ ਸ਼ਾਮ ਨੂੰ ਇਹ carnival ਦਾ, ਤੁਸੀਂ ਦੇਖ ਸਕਦੇ ਹੋ ਜਿਵੇਂ ਚੰਡੋਲ ਦੇ ਉੱਪਰ ਵੀ ਲਾਈਟਾਂ ਲੱਗੀਆਂ ਹੋਈਆਂ ਨੇ ਹੈ ਨਾ। ਬਾਕੀ ਸਾਰੇ ਝੂਲਿਆਂ ਦੇ ਮੂਹਰੇ ਲਾਈਟਾਂ ਲੱਗੀਆਂ ਹੋਈਆਂ ਨੇ। ਸਾਰੇ carnival ਦੇ ਵਿੱਚ ਲਾਈਟਾਂ ਹੀ ਲਾਈਟਾਂ ਨੇ। ਜਿਵੇਂ ਜਿਵੇਂ ਹਨੇਰਾ ਹੋਈ ਜਾਊ ਉਵੇਂ ਉਵੇਂ ਇਹ ਜਿਹੜਾ carnival ਆ ਹੋਰ ਖੂਬਸੂਰਤ ਲੱਗੂਗਾ। ਬਾਕੀ ਦੂਸਰੀ ਸਾਈਡ ਵੀ ਆਪਾਂ ਜਾਵਾਂਗੇ, ਜਿੱਧਰੋਂ ਆਪਾਂ ਐਂਟਰੀ ਕੀਤੀ ਸੀ, ਜਿੱਥੇ ਬੁਰਜ ਖਲੀਫਾ ਬਣਿਆ ਹੋਇਆ, ਉੱਧਰ ਵੀ ਸਾਰੀਆਂ ਲਾਈਟਾਂ ਔਨ ਕਰਤੀਆਂ, ਉਹ ਵੀ ਕਾਫੀ ਸੋਹਣਾ ਵਿਊ ਆ ਜਿਹੜਾ ਉਹ ਲੱਗ ਰਿਹਾ। ਤੇ ਇੱਧਰ ਵਾਲੇ ਪਾਸੇ ਜਿਹੜੇ ਝੂਲੇ ਨੇ ਹੈ ਨਾ, ਇਹਨਾਂ 'ਤੇ ਵੀ ਲਾਈਟਾਂ ਔਨ ਕਰ ਦਿੱਤੀਆਂ ਨੇ। ਕਾਫੀ ਖੂਬਸੂਰਤ ਲੱਗ ਰਿਹਾ ਜਿਹੜਾ carnival ਦਾ ਵਿਊ ਆ, ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਉਹ ਚੰਡੋਲ ਚੱਲ ਰਿਹਾ ਉਹ ਵੀ ਆਪਾਂ ਤੁਹਾਨੂੰ ਨੇੜੋਂ ਜਾ ਕੇ ਦਿਖਾਉਂਦੇ ਹਾਂ। ਉਹ 'ਤੇ ਵੀ ਰੰਗ ਬਿਰੰਗੀਆਂ ਜਿਹੜੀਆਂ ਲਾਈਟਾਂ ਨੇ ਉਹ ਲਾ ਦਿੱਤੀਆਂ ਨੇ, ਦੇਖ ਸਕਦੇ ਹੋ ਜਿਵੇਂ ਤੁਸੀਂ, ਇਹਦਾ ਵੀ ਕਾਫੀ ਸੋਹਣਾ ਵਿਊ ਲੱਗ ਰਿਹਾ ਦੇਖੋ। ਬਾਕੀ ਪੂਰੇ ਹਨੇਰੇ 'ਚ ਜਿਹੜਾ carnival ਆ ਉਹ ਦੂਰੋਂ ਬਹੁਤ ਚਮਕਦਾ, ਜਦੋਂ ਮਤਲਬ ਦੇਖਦੇ ਆ ਨਾ ਇਹਨੂੰ ਦੂਰੋਂ ਬਹੁਤ ਚਮਕਦਾ ਜਦੋਂ ਪੂਰਾ ਹਨੇਰਾ ਹੋਇਆ ਹੁੰਦਾ। ਤੇ ਇੱਧਰ ਵੀ ਆਹ ਸਾਰੇ ਝੂਲਿਆਂ 'ਤੇ, ਤੇ ਪਿੱਛੋਂ ਦੇਖ ਸਕਦੇ ਹੋ ਤੁਸੀਂ ਚੰਡੋਲ ਦਾ ਕਿੰਨਾ ਸੋਹਣਾ ਵਿਊ ਆ ਰਿਹਾ ਹੈ ਨਾ। ਝੂਲਿਆਂ 'ਤੇ ਸਾਰੇ ਲਾਈਟਾਂ ਹੀ ਲਾਈਟਾਂ ਲਾ ਦਿੱਤੀਆਂ ਨੇ। ਤੇ ਸ਼ਾਮ ਦਾ ਟਾਈਮ ਹੁੰਦਾ ਜਦੋਂ, ਉਦੋਂ ਇਹ ਮੇਲੇ ਦੇ ਵਿੱਚ ਜਿਹੜਾ ਇਕੱਠ ਆ ਉਹ ਵਧਣ ਲੱਗ ਜਾਂਦਾ, ਕਿਉਂਕਿ ਸ਼ਾਮ ਨੂੰ ਸਾਰੇ ਕੰਮਾਂ ਕਾਰਾਂ ਤੋਂ ਫ੍ਰੀ ਹੁੰਦੇ ਨੇ। ਸ਼ਾਮ ਦੇ ਟਾਈਮ ਜ਼ਿਆਦਾਤਰ ਇੱਥੇ ਲੋਕ ਜਿਹੜੇ ਮੇਲੇ ਦੇ ਵਿੱਚ ਆਉਂਦੇ ਨੇ। ਤੇ ਹੁਣ ਆਪਾਂ ਚੱਲਦੇ ਹਾਂ ਦੂਸਰੀ ਸਾਈਡ, ਦਿਖਾਉਂਦੇ ਹਾਂ ਤੁਹਾਨੂੰ ਜਿਹੜਾ ਬੁਰਜ ਖਲੀਫਾ। ਦੇਖ ਸਕਦੇ ਹੋ ਤੁਸੀਂ ਬੁਰਜ ਖਲੀਫਾ ਦੇ ਉੱਪਰ ਵੀ ਸਾਰੀਆਂ ਜਿਹੜੀਆਂ ਲਾਈਟਾਂ ਨੇ ਉਹ ਲਾ ਦਿੱਤੀਆਂ ਗਈਆਂ ਨੇ। ਪਿੰਕ ਅਤੇ ਬਲੂ ਲਾਈਟਾਂ ਇੱਥੇ ਲਾਈਆਂ ਗਈਆਂ ਨੇ। ਕਾਫੀ ਸੋਹਣਾ ਜਿਹੜਾ ਵਿਊ ਆ ਜਿਹੜਾ ਬਣ ਰਿਹਾ। ਬਾਕੀ ਨੇੜੋਂ ਚੱਲ ਕੇ ਵੀ ਆਪਾਂ ਦਿਖਾਉਂਦੇ ਹਾਂ। ਦੂਸਰੀ ਸਾਈਡ ਹਾਰਟ ਵੀ ਬਣਾਇਆ ਹੋਇਆ, ਉਹ ਵੀ ਆਪਾਂ ਦੇਖਦੇ ਹਾਂ। ਤੇ ਫੋਟੋਗ੍ਰਾਫੀ ਦੇ ਲਈ ਕਾਫੀ ਖੂਬਸੂਰਤ ਆ ਇਹ। ਜਦੋਂ ਪੂਰਾ ਹਨੇਰਾ ਹੋ ਜਾਊਗਾ ਉਦੋਂ ਆਪਾਂ ਦਿਖਾਵਾਂਗੇ, ਉਦੋਂ ਤੁਸੀਂ ਦੇਖਿਓ ਬਹੁਤ ਵਧੀਆ ਨਜ਼ਾਰਾ ਇਹਦਾ ਬਣੂਗਾ। ਬਾਕੀ ਇੱਥੇ ਵੀ ਕਾਫੀ ਸਜਾਵਟ ਜਿਹੜੀ ਕੀਤੀ ਗਈ ਆ ਤੇ ਨਾਲ ਇਹਦੇ ਇੱਕ ਸਟੇਜ ਬਣਾਈ ਹੋਈ ਆ ਤੇ ਗਾਣੇ ਇੱਥੇ ਮਤਲਬ ਚੱਲਦੇ ਰਹਿੰਦੇ ਨੇ ਮੇਲੇ ਦੇ ਵਿੱਚ। ਜਿਹੜੇ ਬੱਚਿਆਂ ਨੇ ਡਾਂਸ ਕਰਨਾ ਉਹ ਡਾਂਸ ਵੀ ਇੱਥੇ ਕਰ ਸਕਦੇ ਨੇਗੇ।
ਤੇ ਇੱਧਰਲੀ ਸਾਈਡ ਆ ਹਾਰਟ ਬਣਾਇਆ ਗਿਆ, ਇਹ ਵੀ ਫੋਟੋਗ੍ਰਾਫੀ ਦੇ ਲਈ ਆ। ਇਹਦੇ ਵਿੱਚ ਖੜ੍ਹ ਕੇ ਫੋਟੋ ਵੀ ਆਪਾਂ ਖਿੱਚ ਸਕਦੇ ਆਂਗੇ ਤੇ ਇਹਨੂੰ ਵੀ ਸਾਰਾ ਲਾਈਟਾਂ ਦੇ ਨਾਲ ਸਜਾਇਆ ਹੋਇਆ। ਸਾਰਾ ਕਾਰਨੀਵਲ ਆਪਾਂ ਤੁਹਾਨੂੰ ਦਿਖਾਤਾ। ਆਪਾਂ ਹੁਣ ਬਾਹਰਲੇ ਵਾਲੇ ਪਾਸੇ ਆ ਗਏ ਮੇਲੇ ਦੇ। ਆਹ ਸਾਰਾ ਬਾਹਰ ਦਾ ਵਿਊ ਆ, ਤੁਸੀਂ ਦੇਖ ਸਕਦੇ ਹੋ ਕਾਫੀ ਲਾਈਟਾਂ ਇੱਥੇ ਲਾਈਆਂ ਹੋਈਆਂ ਨੇ। ਤੇ ਜਦੋਂ ਆਪਾਂ ਪਹਿਲਾਂ ਐਂਟਰੀ ਕੀਤੀ ਸੀ ਮੇਲੇ 'ਚ, ਉਦੋਂ ਇਕੱਠ ਘੱਟ ਸੀਗਾ ਤੇ ਹੁਣ ਤੁਸੀਂ ਦੇਖ ਸਕਦੇ ਹੋ ਸਾਹਮਣੇ ਟਿਕਟਾਂ ਲੈਣ ਦੇ ਵਾਸਤੇ ਲਾਈਨਾਂ ਲੱਗੀਆਂ ਹੋਈਆਂ ਨੇ, ਕਾਫੀ ਇਕੱਠ ਆ ਇਸ ਮੇਲੇ ਦੇ ਵਿੱਚ। ਤੇ ਜੇ ਸ਼ਾਮ ਦੇ ਟਾਈਮ, ਰਾਤ ਦੇ ਟਾਈਮ ਤੁਸੀਂ ਇਹ ਮੇਲੇ ਦੇ ਵਿੱਚ ਆਓ ਤਾਂ ਜ਼ਿਆਦਾ ਵਧੀਆ, ਕਿਉਂਕਿ ਜਿਹੜਾ ਨਜ਼ਾਰਾ ਹੋਰ ਵੀ ਖੂਬਸੂਰਤ ਹੋਊਗਾ। ਤੁਸੀਂ ਦੇਖ ਹੀ ਸਕਦੇ ਹੋ ਜਿਵੇਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਦਿਖਾ ਰਹੇ ਹਾਂਗੇ। ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਦੁਬਈ ਥੀਮ ਕਾਰਨੀਵਲ ਆ ਜਿਹੜਾ ਦਿਖਾਇਆ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।